ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਜਗਦੀ ਜੋਤ ਦੇ ਕੋਲ ਬੈਠ ਕੇ ਇਸ ਸ਼ਬਦ ਦਾ ਜਾਪ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੀਆਂ ਅਰਦਾਸਾਂ ਕਿਵੇਂ ਮਿੰਟੋ ਮਿੰਟ ਪੂਰੀਆਂ ਹੋ ਜਾਣਗੀਆਂ। ਇੱਕ ਸੱਚੀ ਘਟਨਾ ਹੈ ਜੀ, ਇਸ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਜੀ ਇੱਕ ਭੈਣ ਦੀ ਹੱਡ ਬੀਤੀ, ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ ਸੀ। ਇੱਕ ਸ਼ਬਦ ਦਾ ਜਾਪ ਕਰਨ ਦੇ ਨਾਲ ਹੀ ਉਸ ਭੈਣ ਨੇ ਦੱਸਿਆ ਕਿ ਸਾਧ ਸੰਗਤ ਜੀ, ਉਹ ਚੁਪਹਿਰਾ ਸਾਹਿਬ ਜ਼ਿਆਦਾ ਲੰਮਾ ਸਮਾਂ ਬੈਠ ਕੇ ਨਹੀਂ ਸੀ ਕੱਟ ਸਕਦੀ, ਜ਼ਿਆਦਾ ਲੰਮਾ ਸਮਾਂ ਬੈਠ ਕੇ ਪਾਠ ਨਹੀਂ ਸੀ ਕਰ ਸਕਦੇ। ਉਹਨਾਂ ਨੇ ਦੱਸਿਆ, ਮੈਂ ਇਸ ਸ਼ਬਦ ਦੇ ਜਾਪ ਨਾਲ ਪਹਿਲਾਂ ਤਾਂ ਕਹਿੰਦੇ ਕਿ ਮੈਂ ਕੇਸੀ ਇਸ਼ਨਾਨ ਕਰਨਾ ਕਰਕੇ ਜੋਤ ਜਗਾਉਂਦੀ ਸੀ, ਜੋਤ ਜਗਾ ਕੇ ਉਸ ਦੇ ਨੇੜੇ ਬੈਠ ਕੇ ਸ਼ਬਦ ਦਾ ਜਾਪ ਕਰਿਆ ਕਰਨਾ। ਆਖਦੇ ਹਨ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਮੇਰੇ ਤੇ ਬਹੁਤ ਕਿਰਪਾ ਕਰ ਦਿੰਦੇ ਹਨ, ਮੇਰੀਆਂ ਸਾਰੀਆਂ ਮਨੋਕਾਮਨਾ ਅਰਦਾਸਾਂ ਵੀ ਪੂਰੀਆਂ ਹੋ ਗਈਆਂ। ਉਹਨਾਂ ਨੇ ਸਾਡੇ ਨਾਲ ਇਹ ਸਾਰੀ ਹੀ ਵਾਰਤਾ ਸਾਂਝੀ ਕੀਤੀ ਹੈ। ਉਸ ਭੈਣ ਨੇ ਦੱਸਿਆ ਕਿ ਹੋਰ ਸੰਗਤਾਂ ਦੇ ਨਾਲ ਵੀ ਸਾਂਝੀਆਂ ਕਰ ਦੇਣਾ। ਇਸ ਵੀਡੀਓ ਰਾਹੀਂ ਅਸੀਂ ਤੁਹਾਡੇ ਨਾਲ ਇਹੀ ਅੱਜ ਸਾਂਝ ਪਾਉਣ ਲੱਗੇ ਹਾਂ ਜੀ। ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਮੂਲ ਮੰਤਰ ਦੇ ਜਾਪ ਦੇ ਵਿੱਚ ਬੜੀ ਸ਼ਕਤੀ ਹੁੰਦੀ ਹੈ। ਇਹ ਗੱਲ ਭਾਵੇਂ ਆਪਾਂ ਸਾਰੇ ਹੀ ਜਾਣਦੇ ਹਾਂ, ਪਰ ਜੇਕਰ ਅਸੀਂ ਰੋਜ਼ ਹੀ ਮੂਲ ਮੰਤਰ ਦਾ ਜਾਪ ਕਰੀਏ, ਉਹਦੇ ਨਾਲ ਸਾਡੀ ਜ਼ਿੰਦਗੀ ਵਿੱਚ ਕੀ ਫਰਕ ਪਵੇਗਾ? ਆਓ ਅੱਜ ਵਿਚਾਰ ਕੁਝ ਤੁਹਾਡੇ ਨਾਲ ਸਾਂਝੇ ਕਰਾਂਗੇ। ਮੂਲ ਮੰਤਰ ਕਰਨਾ ਆਰੰਭ ਕਰ ਦਿਓਗੇ ਤੁਸੀਂ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਮੂਲ ਮੰਤਰ ਦਾ ਜੇ ਪਾਠ ਵਿੱਚ ਇੰਨੀ ਸ਼ਕਤੀ ਹੈ, ਜੇਕਰ ਕੋਈ ਵੀ ਪ੍ਰੈਗਨੈਂਟ ਔਰਤ ਇਸ ਪਾਠ ਨੂੰ ਕਰਨਾ ਸ਼ੁਰੂ ਕਰ ਦੇਵੇ ਤਾਂ ਪੈਦਾ ਹੋਣ ਵਾਲਾ ਜਿਹੜਾ ਵੀ ਬੱਚਾ ਹੋਵੇਗਾ ਉਹ ਬੜਾ ਹੀ ਜ਼ਿਆਦਾ ਚੜ੍ਹਦੀ ਕਲਾ ਵਾਲਾ ਹੋਵੇਗਾ। ਸਾਧ ਸੰਗਤ ਜੀ, ਜੋ ਵੀ ਆਪਣੇ ਮਨ ਦੇ ਵਿੱਚ ਸ਼ਰਧਾ ਭਾਵਨਾ ਹੈ, ਜੋ ਵੀ ਆਪਣੀ ਅਰਦਾਸ ਬੇਨਤੀ ਹੈ, ਮੂਲ ਮੰਤਰ ਦੇ ਜਾਪ ਵਿੱਚ ਇੰਨੀ ਜ਼ਿਆਦਾ ਸ਼ਕਤੀ ਹੈ ਕਿ ਆਪਣੇ ਸਾਰੇ ਹੀ ਕਾਰਜ ਸਫਲੇ ਹੋ ਜਾਂਦੇ ਹਨ। ਜੇਕਰ ਆਪਾਂ ਹਰ ਰੋਜ਼ ਇੱਕ ਸੌ ਅੱਠ ਵਾਰ ਮੂਲ ਮੰਤਰ ਦਾ ਜਾਪ ਕਰੀਏ। ਸਾਧ ਸੰਗਤ ਜੀ, ਉਹ ਭੈਣ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਭੈਣ ਨੇ ਦੱਸਿਆ, ਕਹਿੰਦੇ ਕਿ ਮੇਰੇ ਸਹੁਰਾ ਪਰਿਵਾਰ ਦੇ ਵਿੱਚ ਜਦੋਂ ਮੈਂ ਵਿਆਹ ਕਰਕੇ ਆਈ, ਕਾਫੀ ਸਮਾਂ ਮੇਰੇ ਕੋਲ ਕੋਈ ਬੱਚਾ ਨਹੀਂ ਸੀ ਹੋਇਆ। ਕਹਿੰਦੇ ਮੈਂ ਬੜੀ ਜ਼ਿਆਦਾ ਮੈਡੀਸਨ ਵੀ ਲਈ, ਬਹੁਤ ਦਵਾਈਆਂ ਵੀ ਲਈਆਂ, ਕਾਫੀ ਕੁਝ ਕਰਨ ਦੇ ਬਾਅਦ ਵੀ ਭੈਣ ਜੀ ਦੱਸਦੇ ਹਨ ਮੈਨੂੰ ਕੋਈ ਵੀ ਫਰਕ ਨਾ ਪਿਆ।
ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਭੈਣ ਨੇ ਦੱਸਿਆ ਕਿ ਫਿਰ ਮੈਨੂੰ ਕਈ ਸੰਗਤਾਂ ਨੇ, ਕਈ ਭੈਣ ਭਰਾਵਾਂ ਨੇ ਦੱਸਿਆ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੇ ਜਾਓ, ਉੱਥੇ ਜਾ ਕੇ ਅਰਦਾਸ ਬੇਨਤੀ ਕਰਵਾ ਕੇ ਆਓ। ਉੱਥੇ ਵੀ ਕਹਿੰਦੀ ਮੈਂ ਜਾ ਕੇ ਆਈ, ਪਰ ਕੋਈ ਫਰਕ ਨਹੀਂ ਸੀ ਪੈ ਰਿਹਾ। ਕਹਿੰਦੇ ਇਸੇ ਤਰ੍ਹਾਂ ਸਮਾਂ ਲੰਘਦਾ ਜਾ ਰਿਹਾ ਸੀ। ਭੈਣ ਦੱਸਦੀ ਹੈ ਕਿ ਮੈਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਬਾਰੇ ਵੀ ਪਤਾ ਲੱਗਦਾ ਹੈ, ਜੋਤ ਦਾ ਵੀ ਲੋਕ ਮੈਨੂੰ ਕਹਿੰਦੇ ਹਨ। ਮੈਂ ਸਭ ਕਰਕੇ ਵੇਖਦੀ ਰਹੀ, ਪਰ ਮੈਨੂੰ ਕੋਈ ਫਰਕ ਨਹੀਂ ਸੀ ਪੈ ਰਿਹਾ। ਉਸ ਭੈਣ ਨੇ ਦੱਸਿਆ ਕਿ ਇਸ ਦੇ ਵਿੱਚ ਮੈਂ ਕੋਈ ਨਿੰਦਿਆ ਨਹੀਂ ਕੀਤੀ ਜਾਂ ਕਿਸੇ ਵੀ ਗੁਰਬਾਣੀ ਦੀ, ਕਿਸੇ ਵੀ ਗੁਰੂ ਘਰ ਦੀ ਕਿਸੇ ਗੱਲ ਨੂੰ ਲੈ ਕੇ ਮੈਨੂੰ ਚੁਪਹਿਰਾ ਸਾਹਿਬ ਤੋਂ ਕਹਿੰਦੀ ਕਿ ਕੋਈ ਫਰਕ ਨਹੀਂ ਸੀ ਪੈ ਰਿਹਾ। ਕਹਿੰਦੀ ਕਿ ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਚੁਪਹਿਰਾ ਸਾਹਿਬ ਨਾ ਕੱਟੋ। ਕਹਿੰਦੀ ਹੋ ਸਕਦਾ ਕਿਤੇ ਨਾ ਕਿਤੇ ਮੇਰੇ ਕੋਲੋਂ ਹੀ ਕੋਈ ਗਲਤੀ ਹੋ ਜਾਂਦੀ ਹੋਵੇ, ਕਿਧਰੇ ਨਾ ਕਿਧਰੇ ਮੇਰੇ ਕੋਲੋਂ ਹੀ ਕੋਈ ਭੁੱਲ ਚੁੱਕ ਹੋ ਜਾਂਦੀ ਹੋਵੇਗੀ, ਜਿਸ ਕਰਕੇ ਮੇਰੀ ਅਰਦਾਸ ਬੇਨਤੀ ਪੂਰੀ ਨਹੀਂ ਹੋਈ। ਸਾਧ ਸੰਗਤ ਜੀ, ਭੈਣ ਕਹਿੰਦੀ ਹੈ ਕਿ ਇੱਕ ਦਿਨ ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ। ਕਹਿੰਦੇ ਫਿਰ ਵੀ ਮੈਂ ਪਾਠ ਕਰਨਾ ਨਾ ਛੱਡਿਆ, ਨਾ ਹੀ ਚੁਪਹਿਰਾ ਸਾਹਿਬ ਕੱਟਣਾ ਛੱਡਿਆ, ਜੋਤ ਵੀ ਜਗਾਉਂਦੀ ਸੀ। ਪਰ ਕਹਿੰਦੀ ਕਿ ਇੱਕ ਦਿਨ ਮੇਰਾ ਮਨ ਬੜਾ ਉਦਾਸ ਸੀ ਕਿ ਮੈਂ ਗੁਰੂ ਘਰੇ ਵੀ ਜਾਂਦੀ ਹਾਂ, ਚੁਪਹਿਰਾ ਸਾਹਿਬ ਵੀ ਕੱਟਦੀ ਹਾਂ, ਫਿਰ ਵੀ ਮੇਰੀ ਪਰਮਾਤਮਾ ਅਰਦਾਸ ਬੇਨਤੀ ਕਿਉਂ ਨਹੀਂ ਸੁਣਦੇ। ਕਹਿੰਦੇ ਕਿ ਪਿੰਡ ਤੋਂ ਹੀ ਇੱਕ ਬਜ਼ੁਰਗ ਮਾਤਾ ਸੀ। ਕਹਿੰਦੇ ਕਿ ਪਿੰਡ ਤੋਂ ਹੀ ਇੱਕ ਉੱਥੇ ਬਜ਼ੁਰਗ ਮਾਤਾ ਸੀ, ਉਹ ਮੇਰੇ ਲਾਗੇ ਹੀ ਉੱਥੇ ਬੈਠੇ ਹੋਏ ਸਨ। ਕਹਿੰਦੇ ਕਿ ਮੇਰੇ ਨਾਲ ਉਹਨਾਂ ਨੇ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹ ਅਕਸਰ ਸਾਡੇ ਘਰ ਵੀ ਉਹਨਾਂ ਦਾ ਆਉਣ ਜਾਣ ਸੀ। ਕਹਿੰਦੇ ਉੱਥੋਂ ਸਾਡੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਉਹ ਮੈਨੂੰ ਪੁੱਛਣ ਲੱਗ ਜਾਂਦੇ ਹਨ, ਕਿੱਥੋਂ ਦਵਾਈ ਖਾਂਦੀ ਹੈ। ਕਹਿੰਦੇ ਇਸ ਤਰ੍ਹਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਕੋਈ ਫਰਕ ਨਹੀਂ ਪੈ ਰਿਹਾ। ਕਹਿੰਦੀ ਮੈਂ ਉਹਨਾਂ ਨੂੰ ਕਿਹਾ ਮੈਨੂੰ ਫਰਕ ਨਹੀਂ ਪਿਆ, ਪਰ ਮੈਂ ਬੜੀਆਂ ਹੀ ਅਰਦਾਸਾਂ ਬੇਨਤੀਆਂ ਕਰਵਾਈਆਂ ਹਨ, ਬੜੇ ਹੀ ਪਾਠ ਕਰਦੀ ਹਾਂ, ਸੇਵਾ ਵੀ ਕਰਦੀ ਹਾਂ, ਪਤਾ ਨਹੀਂ ਸ਼ਾਇਦ ਵਾਹਿਗੁਰੂ ਨੂੰ ਨਾ ਮਨਜ਼ੂਰ ਹੋਵੇ, ਮੇਰੀ ਅਰਦਾਸ ਬੇਨਤੀ ਪੂਰੀ ਨਹੀਂ ਹੋ ਰਹੀ। ਇਸ ਤਰ੍ਹਾਂ ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਉਹ ਭੈਣ ਜੀ ਦੱਸਦੇ ਹਨ, ਮਾਤਾ ਜੀ ਨੇ ਮੇਰੇ ਨਾਲ ਗੱਲਬਾਤ ਕੀਤੀ। ਕਹਿੰਦੇ ਉਸ ਮਾਤਾ ਜੀ ਨੇ ਮੈਨੂੰ ਦੱਸਿਆ ਕਿ ਹਰ ਰੋਜ਼ ਤੂੰ ਆਪਣਾ moolmantar da path ਕਰਿਆ ਕਰ, ਤੇਰੇ ਕੋਲ ਇੱਕ ਸੌ ਅੱਠ ਮਣਕਿਆਂ ਵਾਲੀ ਮਾਲਾ ਹੈਗੀ ਹੈ ਤਾਂ ਠੀਕ ਹੈ, ਨਹੀਂ ਤਾਂ ਗੁਰਦੁਆਰਾ ਸਾਹਿਬ ਤੋਂ ਲੈ ਜਾ। ਇੱਕ ਸੌ ਅੱਠ ਵਾਰ ਤੂੰ moolmantar da jaap ਹਰ ਰੋਜ਼ ਕਰਿਆ ਕਰਨਾ ਹੈ, ਸਵੇਰੇ ਅੰਮ੍ਰਿਤ ਵੇਲੇ ਹੀ ਤੂੰ ਕਰ ਸਕਦੀ ਹੈ ਇਸ਼ਨਾਨ ਕਰਕੇ। ਉਹ ਭੈਣ ਕਹਿੰਦੇ ਮੈਂ ਘਰ ਆਈ ਤੇ ਕਹਿੰਦੀ ਮੈਂ ਪਹਿਲਾਂ ਐਤਵਾਰ ਨੂੰ ਜੋਤ ਜਗਾਉਂਦੀ ਸੀ, ਫਿਰ ਮੈਂ ਜਦੋਂ ਅੰਮ੍ਰਿਤ ਵੇਲੇ ਉੱਠਿਆ ਜਾਂਦਾ ਉੱਠ ਪੈਂਦੀ ਸੀ, ਇਸ਼ਨਾਨ ਕਰਦੀ ਤੇ ਜੋਤ ਵੀ ਜਗਾ ਲੈਂਦੀ। ਕਹਿੰਦੀ ਮੈਂ ਥੱਲੇ ਬੈਠ ਕੇ ਕੋਲ ਆਪਣੇ ਜਲ ਰੱਖ ਲੈਣਾ ਤੇ ਇੱਕ ਸੌ ਅੱਠ ਵਾਰ ਕਹਿੰਦੇ ਕਿ ਮੈਂ moolmantar da jaap ਕਰਦੀ ਸੀ।
ਕਹਿੰਦੇ ਹਰ ਰੋਜ਼ ਮੈਂ ਪਾਠ ਕਰਨਾ, ਮੂਲ ਮੰਤਰ ਦਾ ਜਾਪ ਵੀ ਕਰਨਾ ਤੇ ਚੁਪਹਿਰਾ ਸਾਹਿਬ ਵੀ ਕੱਟ ਲੈਣਾ। ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਹਰ ਜਗ੍ਹਾ ਤੋਂ ਥੱਕ ਹਾਰ ਜਾਂਦੇ ਹਾਂ, ਕਿਧਰੋਂ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਉਦੋਂ ਅਸੀਂ ਥੋੜ੍ਹੇ ਜਿਹੇ ਉਦਾਸ ਹੋ ਜਾਂਦੇ ਹਾਂ ਤੇ ਮਨ ਵੀ ਡੋਲ ਜਾਂਦਾ ਹੈ। ਸਾਨੂੰ ਹੁੰਦਾ ਹੈ ਕਿ ਸਾਨੂੰ ਕੋਈ ਫਰਕ ਨਹੀਂ ਪੈ ਰਿਹਾ, ਆਪਾਂ ਇਹ ਸਾਰਾ ਕੁਝ ਕਰਨਾ ਛੱਡ ਦਈਏ। ਪਰ ਉਹ ਭੈਣ ਦੱਸਦੀ, ਮੈਂ ਬਿਲਕੁਲ ਵੀ ਗੁਰੂ ਮਹਾਰਾਜ ਦਾ ਓਟ ਆਸਰਾ ਤੱਕਣਾ ਨਾ ਛੱਡਿਆ, ਮੈਂ ਪਰਮਾਤਮਾ ਦਾ ਸਾਥ ਨਾ ਛੱਡਿਆ, ਆਪਣਾ ਗੁਰੂ ਨਹੀਂ ਛੱਡਿਆ, ਮੈਂ ਗੁਰਬਾਣੀ ਨਹੀਂ ਛੱਡੀ, ਉਸੇ ਹੀ ਤਰ੍ਹਾਂ ਰੂਟੀਨ ਦੇ ਵਿੱਚ ਜਾਰੀ ਰੱਖੀ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਭੈਣ ਜੀ ਨੇ ਦੱਸਿਆ, ਕਹਿੰਦੇ ਕਿ ਮੈਨੂੰ ਤਿੰਨ ਚਾਰ ਮਹੀਨੇ ਵੀ ਹੋ ਚੁੱਕੇ ਸਨ। ਕਹਿੰਦੇ ਮੈਂ ਡਾਕਟਰ ਦੇ ਕੋਲ ਜਾਂਦੀ ਸੀ, ਮੇਰੀਆਂ ਜਿਹੜੀਆਂ ਦਵਾਈਆਂ ਸਨ, ਮੇਰੀਆਂ ਰਿਪੋਰਟਾਂ ਸਨ, ਕਹਿੰਦੇ ਕਿ ਮੈਨੂੰ ਕਈ ਸਾਲਾਂ ਤੋਂ ਕੋਈ ਫਰਕ ਨਹੀਂ ਸੀ ਪਿਆ, ਪਰ ਜਦੋਂ ਦਾ ਮੈਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ ਸੀ, ਕਹਿੰਦੇ ਮੈਨੂੰ ਡਾਕਟਰ ਦੇ ਕੋਲ ਜਦੋਂ ਮੈਂ ਜਾਂਦੀ ਤੇ ਮੇਰੀਆਂ ਰਿਪੋਰਟਾਂ ਜਿਹੜੀਆਂ ਸਨ ਹੁਣ ਨਾਰਮਲ ਆਉਣੀਆਂ ਸ਼ੁਰੂ ਹੋ ਗਈਆਂ। ਕਈ ਵਾਰ ਦੋ ਤਿੰਨ ਮਹੀਨਿਆਂ ਬਾਅਦ ਅਸੀਂ ਚੈੱਕਅਪ ਕਰਵਾਉਂਦੇ, ਕਹਿੰਦੇ ਕਿ ਹੁਣ ਨਾਰਮਲ ਸੀ ਸਾਰਾ ਕੁਝ। ਡਾਕਟਰ ਦੇ ਕੋਲ ਮੈਡੀਸਨ ਲੈਣ ਦੇ ਲਈ ਮੈਂ ਜਾਂਦੀ ਹੀ ਰਹੀ। ਮੈਂ ਅਸੀਂ ਹਸਬੈਂਡ ਵਾਈਫ ਦੋਵਾਂ ਨੇ ਹੀ ਰਿਪੋਰਟਾਂ ਕਰਵਾਈਆਂ ਤੇ ਡਾਕਟਰਾਂ ਨੇ ਸਾਨੂੰ ਕਿਹਾ ਕਿ ਤੁਹਾਡੇ ਬੱਚਾ ਹੋਣ ਵਾਲਾ ਹੈ। ਸਾਧ ਸੰਗਤ ਜੀ, ਭੈਣ ਕਹਿੰਦੀ ਹੈ ਕਿ ਤੁਸੀਂ ਯਕੀਨ ਨਹੀਂ ਆਉਂਦਾ ਮੈਨੂੰ। ਸਾਧ ਸੰਗਤ ਜੀ, ਭੈਣ ਦੱਸਦੀ ਹੈ ਕਿ ਜਦੋਂ ਡਾਕਟਰ ਸਾਹਿਬ ਨੇ ਸਾਨੂੰ ਇਸ ਤਰ੍ਹਾਂ ਕਿਹਾ ਤਾਂ ਸਾਨੂੰ ਯਕੀਨ ਨਾ ਆਇਆ, ਕਿਉਂਕਿ ਕਾਫੀ ਸਮਾਂ ਹੋ ਗਿਆ ਸੀ। ਡਾਕਟਰਾਂ ਨੇ ਵੀ ਹੁਣ ਰਿਸਪਾਂਸ ਦੇਣਾ ਛੱਡ ਦਿੱਤਾ ਸੀ, ਸ਼ਾਇਦ ਕੋਈ ਸੋਲਿਊਸ਼ਨ ਹੀ ਹੋ ਜਾਏ। ਕਹਿੰਦੇ ਪਰ ਜਦੋਂ ਡਾਕਟਰ ਨੇ ਇਹ ਚੀਜ਼ ਨੇ ਆਖੀ ਤੇ ਕਹਿੰਦੇ ਕਿ ਸਾਡਾ ਐਵੇਂ ਲੱਗਾ ਜਿਵੇਂ ਮਜ਼ਾਕ ਕਰਦੇ ਹਨ। ਅਸੀਂ ਦੁਬਾਰਾ ਤੋਂ ਡਾਕਟਰ ਨੂੰ ਪੁੱਛਿਆ ਤਾਂ ਡਾਕਟਰਾਂ ਨੇ ਕਿਹਾ, ਹਾਂਜੀ, ਤੁਹਾਡੇ ਸੱਚਮੁੱਚ ਹੀ ਬੱਚਾ ਹੋਣ ਵਾਲਾ ਹੈ। ਕਹਿੰਦੀ ਕਿ ਮੈਂ ਉਸੇ ਵੇਲੇ ਮੈਡੀਸਨ ਡਾਕਟਰ ਦੇ ਕੋਲੋਂ ਲਈ ਤੇ ਕਹਿੰਦੀ ਪਰ ਮੈਂ ਪਰਮਾਤਮਾ ਦਾ ਨਾਮ ਲੈਣਾ ਨਾ ਛੱਡਿਆ। ਰਿਪੋਰਟਾਂ ਕਰਵਾਈਆਂ, ਦਵਾਈ ਲੈ ਕੇ ਅਸੀਂ ਘਰੇ ਆ ਗਏ। ਭੈਣ ਜੀ ਦੱਸਦੇ ਹਨ ਕਿ ਮੈਨੂੰ ਜਦੋਂ ਵੀ ਸਮਾਂ ਮਿਲਦਾ ਮੈਂ ਚੁਪਹਿਰਾ ਸਾਹਿਬ ਕੱਟਦੀ, ਪਾਠ ਵੀ ਕਰਦੀ। ਕਹਿੰਦੇ ਕਿ ਡਾਕਟਰ ਨੇ ਮੈਨੂੰ ਕਾਫੀ ਰੈਸਟ ਦੱਸੀ ਹੋਈ ਸੀ। ਕਹਿੰਦੇ ਕਾਫੀ ਰੈਸਟ ਦੱਸਣ ਤੋਂ ਬਾਅਦ ਮੇਰੇ ਕੋਲ ਜ਼ਿਆਦਾ ਬੈਠਾ ਨਹੀਂ ਸੀ ਜਾਂਦਾ। ਕਈ ਵਾਰ ਡਾਕਟਰਾਂ ਨੇ ਮੈਨੂੰ ਕਹਿਣਾ ਕਿ ਤੁਸੀਂ ਰੈਸਟ ਕਰੋ, ਅੱਗੇ ਪ੍ਰੋਬਲਮ ਵੀ ਆ ਸਕਦੀ ਹੈ। ਕਹਿੰਦੇ ਕਿ ਜੋ ਗੱਲਾਂ ਭੈਣ ਜੀ ਕਹਿੰਦੇ ਕਿ ਅਸੀਂ ਸ਼ੇਅਰ ਵੀ ਨਹੀਂ ਕਰ ਸਕਦੇ ਸੀ ਕਿ ਮੈਨੂੰ ਪ੍ਰੋਬਲਮ ਆਈ ਵੀ ਕਾਫੀ ਸੀ, ਉਸ ਦੀ ਵਜ੍ਹਾ ਦੇ ਕਰਕੇ ਮੇਰੇ ਕੋਲੋਂ ਥੱਲੇ ਨਹੀਂ ਸੀ ਬੈਠਾ ਜਾਂਦਾ। ਕਹਿੰਦੇ ਕਿ ਮੈਂ ਸਿਰਫ ਬੈੱਡ 'ਤੇ ਹੀ ਰਹਿਣਾ। ਡਾਕਟਰ ਨੇ ਦੱਸਿਆ ਸੀ ਕਿ ਜ਼ਿਆਦਾ ਸਮਾਂ ਤੁਸੀਂ ਬੈਠਣਾ ਵੀ ਨਹੀਂ ਹੈ, ਜਿਸ ਕਰਕੇ ਭੈਣ ਕਹਿੰਦੀ ਹੈ ਮੈਂ ਮੂਲ ਮੰਤਰ ਦਾ ਜਾਪ ਕਰਨਾ ਬਿਲਕੁਲ ਨਾ ਛੱਡਿਆ। ਇੱਕ ਸੌ ਅੱਠ ਵਾਰ ਉਸੇ ਤਰ੍ਹਾਂ ਹੀ ਇਸ਼ਨਾਨ ਕਰਕੇ ਜੋਤ ਜਗਾ ਕੇ ਕਹਿੰਦੀ ਕਿ ਮੈਂ ਜਾਪ ਕਰਦੀ ਹੀ ਰਹੀ।
ਕਹਿੰਦੇ ਜਿਹੜਾ ਜਲ ਸੀ ਉਹ ਜਲ ਛਕ ਕੇ ਮੈਂ ਆਪ ਵੀ ਛਕਣਾ ਤੇ ਆਪਣੇ ਪਰਿਵਾਰ ਨੂੰ ਵੀ ਛਕਾ ਦੇਣਾ ਤੇ ਉਸ ਦਾ ਮੈਂ ਆਪਣੇ ਘਰ ਵਿੱਚ ਛੱਟਾ ਵੀ ਦੇ ਦੇਣਾ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਭੈਣ ਜੀ ਦੱਸਦੇ ਹਨ, ਮੇਰੇ ਤਿੰਨ ਮਹੀਨੇ ਹੋ ਜਾਂਦੇ ਹਨ ਰਿਪੋਰਟਾਂ ਕਰਵਾਈਆਂ, ਸਭ ਕੁਝ ਬਿਲਕੁਲ ਸਹੀ ਹੁੰਦਾ ਹੈ। ਕਹਿੰਦੇ ਤਿੰਨ ਤੋਂ ਛੇ ਮਹੀਨੇ, ਛੇ ਤੋਂ ਨੌ ਮਹੀਨੇ, ਕਹਿੰਦੇ ਮੈਂ ਹਰ ਰੋਜ਼ ਅਰਦਾਸ ਕਰਨੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਹਿਬ ਦੇ ਅੱਗੇ। ਇੱਦਾਂ ਹੀ ਕਰਦਿਆਂ ਕਰਦਿਆਂ ਕਹਿੰਦੀ ਕਿ ਮੇਰਾ ਨੌਵਾਂ ਮਹੀਨਾ ਕੰਪਲੀਟ ਹੋ ਗਿਆ, ਮੈਨੂੰ ਪਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ। ਕਹਿੰਦੀ ਕਿ ਮੈਂ ਹੁਣ ਦੱਸ ਰਹੀ ਹਾਂ ਕਿ ਮੈਂ ਪਰਮਾਤਮਾ ਦਾ ਲੜ ਨਹੀਂ ਛੱਡਿਆ। ਕਹਿੰਦੀ ਕਿ ਮੈਂ ਚੁਪਹਿਰਾ ਸਾਹਿਬ ਅਜੇ ਤੱਕ ਕੱਟਦੀ ਹਾਂ, ਪਰ ਦੱਸਦੀ ਹੈ ਮੈਂ ਮੂਲ ਮੰਤਰ ਦੇ ਜਾਪ ਦੀ ਜੋ ਸ਼ਕਤੀ ਵੇਖੀ ਹੈ, ਉਸ ਵਿੱਚ ਮੈਂ ਵੇਖਿਆ ਹੈ ਕਿ ਪਰਮਾਤਮਾ ਦੀ ਬੜੀ ਕਿਰਪਾ ਹੁੰਦੀ ਹੈ। ਕਹਿੰਦੇ ਮੇਰਾ ਕੋਈ ਵੀ ਆਪਰੇਟ ਨਹੀਂ ਸੀ ਹੋਇਆ। ਪਹਿਲਾਂ ਦੱਸਿਆ ਜਾਂਦਾ ਸੀ ਕਿ ਇੰਨੇ ਚਿਰ ਬਾਅਦ ਬੇਬੀ ਹੋਇਆ ਹੈ, ਸਿਜ਼ੇਰੀਅਨ ਹੀ ਹੋਵੇਗਾ, ਪਰ ਕਹਿੰਦੀ ਕਿ ਮੇਰੀ ਡਿਲੀਵਰੀ ਵੀ ਬਿਲਕੁਲ ਨਾਰਮਲ ਹੀ ਹੋਈ। ਉਹ ਭੈਣ ਦੱਸਦੀ ਹੈ ਕਿ ਮੈਂ ਸਿਰਫ ਗਿਆਰਾਂ ਕੁ ਦਿਨ ਹੀ ਰੈਸਟ ਕੀਤੀ, ਫਿਰ ਤੋਂ ਮੈਂ ਆਪਣਾ moolmantar da jaap ਕਰਨਾ ਉਸੇ ਤਰ੍ਹਾਂ ਹੀ ਰੂਟੀਨ ਵਿੱਚ ਸ਼ੁਰੂ ਕਰ ਦਿੱਤਾ। ਕਹਿੰਦੀ ਕਿ ਵਾਹਿਗੁਰੂ ਜੀ ਦੇ ਅੱਗੇ ਜੋ ਵੀ ਅਰਦਾਸਾਂ ਬੇਨਤੀਆਂ ਕਰੀਏ ਜ਼ਰੂਰ ਪੂਰੀਆਂ ਹੁੰਦੀਆਂ ਹਨ। ਬਸ ਸਾਡੇ ਮਨ ਦਾ ਵਿਸ਼ਵਾਸ ਪੱਕਾ ਹੋਣਾ ਚਾਹੀਦਾ ਹੈ ਕਿ ਮੂਲ ਮੰਤਰ ਦੇ ਜਾਪ ਵਿੱਚ ਵੀ ਬਹੁਤ ਸ਼ਕਤੀ ਹੈ। ਸਾਧ ਸੰਗਤ ਜੀ, ਕਈ ਵਾਰ ਕਈ ਭੈਣ ਭਰਾ ਆਖ ਦਿੰਦੇ ਹਨ, ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ, ਅਸੀਂ japji sahib ਦੇ ਪਾਠ ਕੀਤੇ, ਚੌਪਈ ਸਾਹਿਬ ਦੇ ਪਾਠ ਕਰਦੇ ਹਾਂ, ਪਰ ਪਤਾ ਨਹੀਂ ਪਰਮਾਤਮਾ ਜੀ ਸਾਡੀ ਅਰਦਾਸ ਬੇਨਤੀ ਕਿਉਂ ਨਹੀਂ ਸੁਣਦੇ। ਸਾਧ ਸੰਗਤ ਜੀ, ਅਸੀਂ ਕਈ ਵਾਰ ਕੀ ਕਰਦੇ ਹਾਂ ਕਿ ਡਾਵਾਂ ਡੋਲ ਹੋ ਜਾਂਦੇ ਹਾਂ, ਪਰਮਾਤਮਾ ਨੂੰ ਹੀ ਬਦਲਣ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਹਾਂ। ਇਸ ਲਈ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ, ਪਰਮਾਤਮਾ ਨਾਲ ਜੁੜੋ, ਤੁਹਾਨੂੰ ਆਪਣੇ ਆਪ ਹੀ ਪਰਮਾਤਮਾ ਜੀ ਦੀ ਕਿਰਪਾ ਹਾਸਿਲ ਹੋ ਜਾਵੇਗੀ। ਸਾਧ ਸੰਗਤ ਜੀ, ਅਰਦਾਸ ਕਬੂਲ ਹੋਣ ਦੇ ਵਿੱਚ ਥੋੜ੍ਹਾ ਸਮਾਂ ਜ਼ਰੂਰ ਲੱਗ ਸਕਦਾ ਹੈ, ਪਰ ਪਰਮਾਤਮਾ ਹਰ ਇੱਕ ਮਨੁੱਖ ਦੀ ਅਰਦਾਸ ਨੂੰ ਜ਼ਰੂਰ ਸੁਣ ਲੈਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।